ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਪਾਕਿਸਤਾਨ ਵਿੱਚ ਗੁਰਧਾਮ ਅਤੇ ਜਿਹੜੀਆਂ ਵੀ ਇਤਿਹਾਸਕ ਥਾਵਾਂ ਨੇ, ਉਹਨਾਂ ਦੀ ਯਾਤਰਾ ਕਰ ਰਹੇ ਹਾਂ। ਅੱਜ ਅਸੀਂ ਪਹੁੰਚੇ ਹਾਂ ਇਸ ਥਾਂ ਤੇ। ਸਿੱਖ ਪੰਨਿਆਂ ਦੇ ਉੱਤੇ ਇਸ ਥਾਂ ਦਾ ਬਹੁਤ ਵੱਡਾ ਸਥਾਨ ਹੈ ਔਰ ਸਿੱਖ ਇਤਿਹਾਸ ਵਿੱਚ ਜ਼ਿਕਰ ਹੁੰਦਾ ਹੈ। ਇਹ ਜੋ ਦਰਿਆ ਹੈ, ਇਹਨੂੰ ਕਾਬਲ ਦਾ ਦਰਿਆ ਜਿਹੜਾ ਉਹ ਕਿਹਾ ਜਾਂਦਾ ਹੈ। ਇਸ ਤੋਂ 25 ਕਿਲੋਮੀਟਰ ਪਿੱਛੇ ਜੋ ਅਟਕ ਦਰਿਆ ਹੈ, ਜਿਸ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੀਆਂ ਫੌਜਾਂ ਦੇ ਨਾਲ ਇਸ ਤਰੀਕੇ ਨਾਲ ਪਾਰ ਕੀਤਾ ਸੀ ਕਿ ਉਹ ਇੱਕ ਇਤਿਹਾਸਕ ਕਹਾਣੀ ਬਣ ਗਈ। ਇਹ ਦਰਿਆ ਬਾਕੀ ਪੰਜਾਬ ਦੇ ਦਰਿਆ ਜਿੱਥੇ ਇਕੱਠੇ ਹੁੰਦੇ ਨੇ, ਉਹਨੂੰ ਇੰਡਸ ਦਰਿਆ, ਯਾਨੀ ਕਿ ਜਿਹੜੀ ਸਿੰਧੂ ਘਾਟੀ ਦੀ ਸੱਭਿਅਤਾ ਸੀ, ਇਹ ਪਹਿਲਾਂ ਇੰਡਸ ਹੀ ਇਹਨੂੰ ਕਿਹਾ ਜਾਂਦਾ ਸੀ। ਉਹ ਸਾਰੇ ਉੱਥੇ ਮਿਲਦੇ ਨੇ, ਉਸ ਤੋਂ ਬਾਅਦ ਉਹ ਸਾਰੇ ਦਰਿਆ ਇਕੱਠੇ ਹੋ ਕੇ ਉਹ ਪਾਣੀ ਜਿਹੜਾ ਸਮੁੰਦਰ ਵਿੱਚ ਚਲੇ ਜਾਂਦਾ ਹੈ। ਸੋ ਇੰਡਸ ਤੋਂ ਹੀ ਕਹਿੰਦੇ ਨੇ ਕਿ ਇੰਡੀਆ ਬਣਿਆ ਹੈ। ਤੋ ਅੱਜ ਅਸੀਂ ਜਿਸ ਸਥਾਨ ਤੇ ਖੜੇ ਹਾਂ, ਇਹ ਦਰਿਆਏ ਕਾਬਲ ਦੇ ਕੰਢੇ ਦੇ ਉੱਤੇ ਜੋ ਪਿੱਛੇ ਤੁਸੀਂ ਵੇਖ ਰਹੇ ਹੋ ਆਹ ਸਮਾਧੀ, ਇਹ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਬੁੱਢਾ ਦਲ ਨਿਹੰਗ ਸਿੰਘ ਦੇ ਜਥੇਦਾਰ ਵੀ ਰਹੇ, ਸਿੱਖ ਆਰਮੀ ਦੇ ਕਮਾਂਡਰ ਵੀ ਰਹੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ। ਮੇਰਾ ਕਹਿਣ ਤੋਂ ਭਾਵ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦੀ ਸਮਾਧ ਹੈ। ਜਦੋਂ ਨੌਸ਼ਹਿਰੇ ਦੀ ਲੜਾਈ ਹੋਈ, ਉਹਦੇ ਵਿੱਚ ਕਹਿੰਦੇ ਨੇ ਕਿ ਇਹ ਜਿਹੜਾ ਪਿਸ਼ਾਵਰ ਦਾ ਇਲਾਕਾ ਹੈ, ਜਿਹੜਾ ਕਾਬਲ ਦਾ ਇਲਾਕਾ ਹੈ, ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਇਹ ਕਾਬਲ ਦੇ ਇਲਾਕੇ ਦੇ ਵਿੱਚ ਅਜ਼ੀਮ ਖਾਨ ਦਾ ਉਹ ਵਜ਼ੀਰ ਸੀ, ਉੱਥੇ ਰਾਜ ਸੀ। ਜਿਹੜਾ ਪਿਸ਼ਾਵਰ ਹੈ, ਉੱਥੇ ਉਹਦਾ ਹੀ ਭਰਾ ਯਾਰ ਮੁਹੰਮਦ ਖਾਨ ਸੀ ਅਤੇ ਕਸ਼ਮੀਰ ਦੇ ਵਿੱਚ ਉਹਨਾਂ ਦਾ ਹੀ ਭਰਾ ਜਾਬਰ ਖਾਨ ਸੀ। ਇਹ ਕਹਿੰਦੇ ਸਰਕਾਰ ਨੂੰ ਟਕੇ ਭਰਿਆ ਕਰਦੇ ਸਨ, ਯਾਨੀ ਕਿ ਮਾਲੀਆ ਮੁਆਵਜ਼ਾ ਦਿਆ ਕਰਦੇ ਸਨ। ਪਰ ਅੰਦਰੋਂ ਅੰਦਰ ਸਿੱਖ ਰਾਜ ਦੇ ਨਾਲ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਰਦਾਰਾਂ ਦੇ ਨਾਲ ਇਹ ਈਰਖਾ ਵੀ ਰੱਖਦੇ ਸੀ। ਇਹਨਾਂ ਦੇ ਦਿਲ 'ਚ ਆਇਆ ਕਿ ਕਿਉਂ ਨਾ ਅਸੀਂ ਸਾਰੇ ਇਕੱਠੇ ਹੋ ਕੇ ਇਹ ਸਾਰਾ ਇਲਾਕਾ ਆਪਣੇ ਅੰਡਰ ਕਰ ਲਈਏ। ਇਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸਰਦਾਰ ਸਨ, ਜਰਨੈਲ ਸਨ, ਉਹ ਵੀ ਚਾਹੁੰਦੇ ਸਨ ਕਿ ਇਹ ਇਲਾਕਾ ਸਾਡੇ ਅੰਡਰ ਆ ਜਾਵੇ। ਇਧਰੋਂ ਅਜ਼ੀਮ ਖਾਨ ਦੀ ਅਗਵਾਈ ਦੇ ਥੱਲੇ ਸਾਰੀਆਂ ਫੌਜਾਂ ਇਕੱਠੀਆਂ ਹੋ ਕੇ, ਜਿਨ੍ਹਾਂ ਦੀ ਗਿਣਤੀ ਤਕਰੀਬਨ 60,000 ਦੇ ਕਰੀਬ ਮੰਨੀ ਜਾਂਦੀ ਹੈ, ਉਹ ਸਾਰੇ ਉਧਰੋਂ ਇਧਰ ਵਾਲੇ ਪਾਸੇ ਨੂੰ ਆ ਗਏ। ਇਧਰੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਅਤੇ ਉਹਨਾਂ ਦੇ ਜਰਨੈਲ ਅਟਕ ਦਰਿਆ ਪਾਰ ਕਰਕੇ ਅੱਗੇ ਆ ਗਏ। ਅਰਦਾਸਾ ਸੋਧਿਆ ਗਿਆ ਕਿ ਮੈਦਾਨੇ ਜੰਗ ਦੇ ਵਿੱਚ ਜਾਣਾ ਹੈ। ਅਕਾਲੀ ਫੂਲਾ ਸਿੰਘ ਜੀ ਅਰਦਾਸ ਕਰਨ ਵਾਲੇ ਸਰਦਾਰਾਂ ਦੇ ਵਿੱਚ ਹੈ। ਜਦੋਂ ਅਰਦਾਸਾ ਸੋਧਿਆ ਗਿਆ ਕਿ ਮੈਦਾਨੇ ਜੰਗ ਦੇ ਵਿੱਚ ਜਾ ਕੇ ਹੁਣ ਚੰਡੀ ਖੜਕੇਗੀ ਤੇ ਫੈਸਲਾ ਹੋਵੇਗਾ, ਮਹਾਰਾਜਾ ਰਣਜੀਤ ਸਿੰਘ ਕਿਉਂਕਿ ਮਹਾਰਾਜਾ ਸੀ, ਉਹ ਸਭ ਦਾ ਕਮਾਂਡਰ ਸੀ, ਉਹ ਚਾਹੁੰਦਾ ਸੀ ਕਿ ਮੇਰੇ ਜਵਾਨਾਂ ਦਾ ਖੂਨ ਕਿਤੇ ਮੈਦਾਨੇ ਜੰਗ ਵਿੱਚ ਅਜਾਈਂ ਨਾ ਡੁੱਲੇ। ਉਹਨੂੰ ਪਤਾ ਲੱਗਾ ਸੂਹੀਆਂ ਦੇ ਜ਼ਰੀਏ ਕਿ ਜਿਹੜੀਆਂ ਵੀ ਇਹ ਜਿਹੜੀਆਂ ਵਿਰੋਧੀ ਸੈਨਾਵਾਂ ਨੇ, ਉਹਨਾਂ ਦੇ ਕੋਲ ਵੱਡੇ ਹਥਿਆਰ ਨੇ, ਉਹਨਾਂ ਨੇ ਅਫਗਾਨਿਸਤਾਨ ਦੇ ਵਿੱਚੋਂ ਵੱਡੀਆਂ ਤੋਪਾਂ ਮੰਗਵਾ ਲਈਆਂ ਨੇ ਤੇ ਉਹਨਾਂ ਦੀਆਂ ਤੋਪਾਂ ਮੈਦਾਨੇ ਜੰਗ ਵਿੱਚ ਆ ਚੁੱਕੀਆਂ ਨੇ। ਪਰ ਸ਼ੇਰੇ ਪੰਜਾਬ ਮਹਾਰਾਜ ਦੀ ਫੌਜ ਦੇ ਕੋਲ ਉਹ ਤੋਪਾਂ ਨਹੀਂ ਸਨ ਜਿਹੜੀਆਂ ਉਹਨਾਂ ਦਾ ਮੁਕਾਬਲਾ ਕਰ ਸਕਣ। ਉਹਨਾਂ ਨੇ ਪਿੱਛੇ ਹੁਕਮ ਭੇਜਿਆ ਕਿ ਲਾਹੌਰ ਤੋਂ ਤੋਪਾਂ ਇਸ ਮੈਦਾਨੇ ਜੰਗ ਵਿੱਚ ਲਿਆਂਦੀਆਂ ਜਾਣ। ਤੇ ਅਕਾਲੀ ਫੂਲਾ ਸਿੰਘ ਜੀ ਨੂੰ, ਜੋ ਨਿਹੰਗ ਜਥੇਦਾਰ ਸਨ ਅਤੇ ਨਿਹੰਗ ਆਰਮੀ ਦੇ ਵੀ ਕਮਾਂਡਰ ਸਨ, ਉਹਨਾਂ ਨੇ ਬੇਨਤੀ ਕੀਤੀ ਕਿ ਅਕਾਲੀ ਫੂਲਾ ਸਿੰਘ ਜੀ, ਆਪਾਂ ਨੂੰ ਇਹ ਜੰਗ ਕੁਝ ਸਮੇਂ ਦੇ ਲਈ ਟਾਲ ਦੇਣੀ ਚਾਹੀਦੀ ਹੈ ਤਾਂ ਕਿ ਸਾਡੀਆਂ ਤੋਪਾਂ ਜਿਹੜੀਆਂ ਉਹ ਮੈਦਾਨ 'ਚ ਆ ਜਾਣ, ਅਸੀਂ ਉਹਨਾਂ ਦਾ ਮੁਕਾਬਲਾ ਸੌਖਿਆਂ ਕਰ ਸਕੀਏ। ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਰੋਹ ਆ ਗਿਆ। ਕਹਿੰਦੇ, ਓ ਮਹਾਰਾਜਾ ਰਣਜੀਤ ਸਿਆਂ, ਤੈਨੂੰ ਤੇਰੀਆਂ ਤੋਪਾਂ ਤੇ ਮਾਣ ਹੋਣਾ ਹੈ, ਪਰ ਖਾਲਸਾ ਅਰਦਾਸ ਸੋਧ ਚੁੱਕਾ ਹੈ। ਜਦੋਂ ਅਰਦਾਸਾ ਸੋਧਿਆ ਗਿਆ ਤੇ ਹੁਣ ਪਿੱਛੇ ਪੈਰ ਲੈ ਕੇ ਜਾਣ ਦਾ, ਹੁਣ ਪਿੱਛੇ ਹਟਣ ਦਾ ਮੈਦਾਨੇ ਜੰਗ ਤੋਂ ਸਵਾਲ ਹੀ ਪੈਦਾ ਨਹੀਂ ਹੁੰਦਾ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਬੇਨਤੀਆਂ ਕੀਤੀਆਂ, ਪਰ ਅਕਾਲੀ ਫੂਲਾ ਸਿੰਘ ਜੀ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਸੀ, ਆਪਣੀ ਅਰਦਾਸ ਉੱਤੇ ਮਾਣ ਸੀ। ਸੋਧ ਕੇ ਅਰਦਾਸੇ, ਉਸ ਤੋਂ ਬਾਅਦ ਉਹ ਕਹਿੰਦੇ ਹੁਣ ਪਿੱਛੇ ਨਹੀਂ ਹਟਿਆ ਜਾ ਸਕਦਾ। ਤਕਰੀਬਨ 1500 ਦੀ ਫੌਜ ਜਿਹੜੀ ਨਿਹੰਗ ਸਿੰਘਾਂ ਦੀ ਬੁੱਢੇ ਦਲ ਦੀ ਸੀ, ਉਹਨੂੰ ਲੈ ਕੇ ਅਕਾਲੀ ਫੂਲਾ ਸਿੰਘ ਜੀ ਮੈਦਾਨੇ ਜੰਗ ਵਿੱਚ ਆ ਗਏ। ਉਹਨਾਂ ਨੇ ਬਹੁਤ ਕਮਾਲ ਦੀਆਂ ਤੇਗਾਂ ਮਾਰੀਆਂ, ਰੋਹ ਵਿੱਚ ਆ ਕੇ ਲੜਾਈ ਕੀਤੀ, ਲੇਕਿਨ ਕੀ ਕਰਦੇ, ਬਹੁਤਿਆਂ ਅੱਗੇ ਥੋੜ੍ਹਿਆਂ ਦੀ ਪੇਸ਼ ਨਹੀਂ ਗਈ। 14 ਮਾਰਚ 1823 ਈਸਵੀ ਨੂੰ ਇਸੇ ਹੀ ਸਥਾਨ ਦੇ ਉੱਤੇ, ਇਸੇ ਹੀ ਨੌਸ਼ਹਿਰੇ ਦੀ ਜੰਗ ਦੇ ਵਿੱਚ, ਇਸੇ ਹੀ ਪਿੰਡ ਪੀਰ ਸਬਕ ਜਿਹਦਾ ਨਾਮ ਹੈ, ਇੱਥੇ ਅਕਾਲੀ ਫੂਲਾ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ। ਔਰ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ, ਇਹ ਜਿਹੜੀ ਸਮਾਧ ਹੈ, ਇਹ ਸਾਡੇ ਸਿੱਖ ਜਰਨੈਲ ਬਾਬਾ ਅਕਾਲੀ ਫੂਲਾ ਸਿੰਘ ਜੀ ਦੀ ਵੀ ਹੈ, ਜਿਨ੍ਹੇ ਅਕਾਲ ਤਖਤ ਦੇ ਉੱਤੇ ਬਹੁਤ ਲੰਬਾ ਸਮਾਂ ਜਥੇਦਾਰ ਦੇ ਵਜੋਂ ਸੇਵਾ ਵੀ ਨਿਭਾਈ, ਜਿਨ੍ਹਾਂ ਨੇ ਬੁੱਢਾ ਦਲ ਦੇ ਜਥੇਦਾਰ ਦੀ ਸੇਵਾ ਵੀ ਨਿਭਾਈ, ਸ਼ਹੀਦਾਂ ਦੀ ਮਿਸਲ ਦੇ, ਅਤੇ ਉਹਨਾਂ ਨੇ ਇੱਕ ਵਾਰੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹ ਵੀ ਲਾ ਦਿੱਤੀ ਸੀ। ਤੋ ਬਹੁਤ ਕਮਾਲ ਦੇ ਵੱਡੇ ਜਥੇਦਾਰ ਸਨ। ਸੋ ਅੱਜ ਅਸੀਂ ਉਹਨਾਂ ਦੀ ਇਸ ਚਰਨ ਛੋਹ ਧਰਤੀ ਪ੍ਰਾਪਤ ਨੂੰ ਨਤਮਸਤਕ ਹੋਣ ਆਏ ਹਾਂ। ਸੋ ਜੇਕਰ ਤੁਸੀਂ ਵੀ ਇੱਥੇ ਆਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਇਹਨਾਂ ਵਿਛੜੇ ਹੋਏ ਗੁਰਧਾਮਾਂ ਦੇ ਦਰਸ਼ਨ ਦੀਦਾਰ ਇਤਿਹਾਸਕ ਥਾਵਾਂ ਦੇ ਕਰਵਾਈਏ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰਨ ਲਈ ਨੰਬਰ ਅਸੀਂ ਦੱਸ ਦਿੰਦੇ ਹਾਂ, 416-425-2627। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।